ਹੋਲਾ ਮਹੱਲਾ ਸਿਰਫ ਅਨੰਦਪੁਰ ਸਾਹਿਬ ਤੋਂ ਨਹੀਂ ਸ਼ੁਰੂ ਹੁੰਦਾ। ਜੇ ਤੁਸੀਂ ਇਤਿਹਾਸ ਦੇ ਤੱਥ, ਮੈਂ ਇਹ ਨਹੀਂ ਕਿ ਮੈਂ ਤਰੀਕਾਂ ਨੂੰ ਕੰਡੈਮ ਕਰ ਰਿਹਾ, ਪਰ ਜੇ ਤੁਸੀਂ ਗੁਰੂ ਸਾਹਿਬ ਜੀ ਦੀ ਦਿੱਤੀ ਹੋਈ ਸੋਚ ਨੂੰ ਪਿੱਛੇ ਤੋਂ ਵੇਖੋ ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਸੱਚੇ ਪਾਤਸ਼ਾਹ ਹਜ਼ੂਰ ਚਾਰ ਵਰਿਆਂ ਦੀ ਉਮਰ ਦੇ ਵਿੱਚ ਇਹ ਕੌਤਕ ਸ਼ੁਰੂ ਕਰ ਦਿੰਦੇ ਆ ਜੀ, ਜਿਹਨੂੰ ਅਸੀਂ ਸ਼੍ਰੀ ਪਟਨਾ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਜੀ ਦੀਆਂ ਖੇਡਾਂ ਕਹਿ ਕੇ ਯਾਦ ਕਰਦੇ ਆ। ਹੁਣ ਉਹਨਾਂ ਖੇਡਾਂ ਦੇ ਅੰਦਰ ਬਹੁਤ ਕੁਝ ਛੁਪਿਆ ਹੋਇਆ। ਵੈਸੇ ਥੋੜਾ ਜਿਹਾ ਜੇ ਸਾਊਂਡ ਦੀ ਸੈਟਿੰਗ ਕਰ ਦੋ, ਬਿਲਕੁਲ ਠੀਕ ਨਹੀਂ ਹੈ। ਗੁਰਮੁਖੋ ਧਿਆਨ ਦਿਓ, ਮੇਰੀ ਬੇਨਤੀ, ਸਭ ਪਿਆਰ ਚ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਦਸ਼ਮੇਸ਼ ਪਾਤਸ਼ਾਹ ਜੀ ਸਰੀਰ ਕਰਕੇ ਜਿਹੜੀ ਆਰਬਲ ਆ ਉਹ ਚਾਰ ਵਰੇ ਆ, ਧਿਆਨ ਦਿਓ। ਤੇ ਮਹਾਰਾਜ ਸਭ ਤੋਂ ਪਹਿਲਾਂ ਗੰਗਾ ਦੇ ਤੱਟ ਤੇ ਕੀ ਕਰਦੇ ਆ? ਆਹੀ ਹੋਲੇ ਮਹੱਲੇ ਵਾਲਾ ਕੌਤਕ। ਦੋ ਟੀਮਾਂ ਨੇ ਹਾਣੀ ਖੇਲ ਰਹੇ ਆ, ਸਾਥੀਆਂ ਨੂੰ ਨਾਲ ਲਿਆ, ਦੋ ਗਰੁੱਪ ਬਣਾਉਂਦੇ ਆ ਮਹਾਰਾਜ, ਤੇ ਦੋਵਾਂ ਗਰੁੱਪਾਂ ਦੇ ਵਿੱਚ ਗੰਗਾ ਦੇ ਤੱਟ ਉੱਤੇ ਇੱਕ ਕੰਪੀਟੀਸ਼ਨ ਹੁੰਦਾ, ਇੱਕ ਮੁਕਾਬਲਾ ਹੁੰਦਾ। ਇੱਕ ਪਾਸਿਓਂ ਇੱਕ ਗਰੁੱਪ ਪਾਣੀ ਦੇ ਛੱਟੇ ਮਾਰਦਾ, ਦੂਜੇ ਪਾਸਿਓਂ ਦੂਜਾ ਗਰੁੱਪ ਪਾਣੀ ਦੇ ਛੱਟੇ ਮਾਰਦਾ। ਹੁਣ ਪਾਣੀ ਦੇ ਛੱਟਿਆਂ ਨਾਲ ਕੀ ਹੋ ਰਿਹਾ? ਕੰਪੀਟੀਸ਼ਨ ਹੋ ਰਿਹਾ, ਮੁਕਾਬਲਾ ਹੋ ਰਿਹਾ। ਦੋਨਾਂ ਦੇ ਅੰਦਰ ਬੜਾ ਜੋਸ਼ ਹੈ, ਬੜਾ ਜਜ਼ਬਾ ਹੈ, ਵਾਹੋ ਦਾਹੀ ਇੱਕ ਦੂਜੇ ਨੂੰ ਜਿੱਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋਨਾਂ ਦੇ ਅੰਦਰ ਬੜਾ ਕੌਨਫੀਡੈਂਸ ਹੁੰਦਾ ਹੈ, ਦੋਨਾਂ ਦੇ ਅੰਦਰ ਬੜੀ ਹਿੰਮਤ ਆਉਂਦੀ ਹੈ, ਤੇ ਦੋਨੋਂ ਦਲ, ਦੋਨੋਂ ਜਥੇ, ਦੋਨੋਂ ਗਰੁੱਪ ਇੱਕ ਦੂਜੇ ਦੇ ਉੱਤੇ ਵਾਹੋ ਦਾਹੀ ਪਾਣੀ ਦੀਆਂ ਛੱਟਾਂ ਨਾਲ ਵਾਰ ਕਰਦੇ ਆ, ਤੇ ਫਿਰ ਇੱਕ ਜਥਾ ਜਿੱਤ ਜਾਂਦਾ, ਦੂਜਾ ਜਥਾ ਜਿਹੜਾ ਉਹ ਪਾਸੇ ਹਟ ਜਾਂਦਾ। ਹੁਣ ਇਹ ਖੇਡ ਹੈ, ਵੇਖਣ ਨੂੰ ਕੀ ਹੈ? ਬੱਚਿਆਂ ਦੀ ਖੇਡ। ਆਪਾਂ ਨੂੰ ਬਾਹਰੀ ਨਜ਼ਰ ਨਾਲ ਕੀ ਲੱਗਦੀ ਹੈ ਕਿ ਇਹ ਬਾਲ ਖੇਡ ਹੈ, ਪਰ ਸਾਧ ਸੰਗਤ ਜੀ, ਵਾਹ ਮੇਰੇ ਕਲਗੀਧਰ ਪਾਤਸ਼ਾਹ, ਜਿਨ੍ਹਾਂ ਨੇ ਖੇਡਾਂ ਦੇ ਰਾਹੀਂ ਅੰਦਰ ਧਰਮ ਪੈਦਾ ਕਰ ਦਿੱਤਾ। ਮਾਫ ਕਰਿਓ, ਇਹ ਮੇਰੇ ਸਤਿਗੁਰੂ ਜੀ ਦੀ ਦੇਣ ਸੀ ਕਿ ਜਿਨ੍ਹਾਂ ਨੇ ਖੇਡਾਂ ਰਾਹੀਂ ਵੀ ਧਰਮ ਸਿਖਾ ਦਿੱਤਾ। ਪਰ ਜਦੋਂ ਆਪਣੀ ਮਾਨਸਿਕਤਾ ਅੱਜ ਵੇਖਦੇ ਹਾਂ, ਅਸੀਂ ਧਰਮ ਨੂੰ ਵੀ ਖੇਡ ਬਣਾ ਕੇ ਰੱਖਦੇ। ਕਲਗੀਧਰ ਪਾਤਸ਼ਾਹ ਜੀ ਨੇ ਪਾਣੀ ਦੇ ਛੱਟਿਆਂ ਤੋਂ ਬਾਅਦ ਗੁਲੇਲਿਆਂ ਤੱਕ ਗੱਲ ਆਉਂਦੀ ਹੈ। ਗੁਲੇਲਿਆਂ ਦੇ ਨਾਲ ਦੋ ਦਲਾਂ ਦੇ ਮੁਕਾਬਲੇ ਹੁੰਦੇ ਆ। ਫਿਰ ਸੱਚੇ ਪਾਤਸ਼ਾਹ ਜੀ ਤੀਰ ਕਮਾਨ ਬਣਾਉਂਦੇ ਆ ਪਟਨਾ ਸਾਹਿਬ ਵਿੱਚ। ਹੁਣ ਹੁੰਦਾ ਕੀ ਹੈ ਸਾਧ ਸੰਗਤ ਜੀ, ਉਹ ਲੋਕ, ਉਹ ਬੱਚੇ, ਉਹ ਪੀੜ੍ਹੀਆਂ ਜਿਹੜੀਆਂ ਪਿਛਲੇ ਹਜ਼ਾਰਾਂ ਸਾਲਾਂ ਤੋਂ ਜਿਨ੍ਹਾਂ ਦੀ ਮਾਨਸਿਕਤਾ ਗੁਲਾਮ ਹੈ, ਜਿਨ੍ਹਾਂ ਦੀ ਸੋਚ ਨੇ ਗੁਲਾਮੀ ਨੂੰ ਤਸਲੀਮ ਕਰ ਲਿਆ ਹੋਇਆ, ਜਿਨ੍ਹਾਂ ਨੇ ਅੰਦਰੋਂ ਗੁਲਾਮੀ ਪ੍ਰਵਾਨ ਕਰ ਲਈ ਹੋਈ ਹੈ, ਜਿਨ੍ਹਾਂ ਦੇ ਅੰਦਰੋਂ ਸੁਪਨਾ ਮਰ ਚੁੱਕਿਆ ਕਿ ਉਹ ਕਦੀ ਜਿੱਤ ਵੀ ਸਕਦੇ ਆ, ਜਿੱਤਣ ਦਾ ਜਜ਼ਬਾ ਅੰਦਰੋਂ ਮੂਲੋਂ ਹੀ ਮੁੱਕ ਚੁੱਕਿਆ। ਤੇ ਸੱਚੇ ਪਾਤਸ਼ਾਹ ਜੀ ਨੇ ਭਾਵੇਂ ਪਾਣੀ ਦੇ ਛੱਟੇ ਮਾਰ ਕੇ ਗਰੁੱਪ ਬਣਾਏ, ਭਾਵੇਂ ਗੁਲੇਲਿਆਂ ਨਾਲ ਗਰੁੱਪ ਬਣਾਏ, ਭਾਵੇਂ ਤੀਰਾਂ ਨਾਲ ਮੁਕਾਬਲਾ ਕਰਾਇਆ, ਅਸਲ ਵਿੱਚ ਉਹ ਢਹਿੰਦੀ ਕਲਾ ਦੀ ਮਾਨਸਿਕਤਾ ਵਿੱਚ ਜਿੱਤਣ ਦਾ ਜਜ਼ਬਾ ਪੈਦਾ ਕੀਤਾ, ਉਹਨਾਂ ਦੇ ਅੰਦਰ ਸਵੈ ਮਾਣ ਪੈਦਾ ਕੀਤਾ, ਉਹਨਾਂ ਦੇ ਅੰਦਰ ਜੋਸ਼ ਪੈਦਾ ਕੀਤਾ, ਉਹਨਾਂ ਦੇ ਅੰਦਰ ਹਿੰਮਤ ਪੈਦਾ ਕੀਤੀ। ਇਹ ਸੁਪਨਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਜਿਹੜੀਆਂ ਕੌਮਾਂ ਦੇ ਅੰਦਰ, ਜਿਹੜੇ ਲੋਕਾਂ ਦੇ ਅੰਦਰ ਜਿੱਤਣ ਦਾ ਸੁਪਨਾ ਪੈਦਾ ਹੁੰਦਾ ਨਾ, ਉਹ ਮਰ ਕੇ ਵੀ ਇੱਕ ਦਿਨ ਆਪਣੀ ਹਰ ਮੈਦਾਨ ਫਤਿਹ ਜਿਹੜੀ ਆ ਉਹ ਪ੍ਰਾਪਤ ਕਰਦੀਆਂ ਨੇ।
ਅਸੀਂ ਸਿਰ ਲੱਥ ਯੋਧੇ ਬਾਬਾ ਦੀਪ ਸਿੰਘ ਜੀ ਨੂੰ ਚੇਤੇ ਕਰਦੇ ਹਾਂ। ਸਿਰ ਲੱਥ ਵੀ ਜਾਣ ਤੇ ਜਿੱਤਣ ਦਾ ਜਜ਼ਬਾ ਨਹੀਂ ਮੁੱਕਦਾ, ਕਿਉਂਕਿ ਜਜ਼ਬਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਦਿੱਤਾ ਸਾਡੇ ਅੰਦਰ। ਇਹ ਖੇਡਾਂ ਜਿਹੜੀਆਂ ਸੀ ਗੁਰੂ ਸਾਹਿਬ ਜੀ ਦੀਆਂ, ਸਾਡੀ ਮਾਨਸਿਕ ਆਜ਼ਾਦੀ ਦਾ ਪ੍ਰਤੀਕ ਸਨ। ਸਾਧ ਸੰਗਤ, ਨਗਾਰਿਆਂ ਦਾ ਵੱਜਣਾ, ਨਿਸ਼ਾਨਾਂ ਦਾ ਝੂਲਣਾ, ਇਹ ਕੀ ਕੀ ਅਰਥ ਰੱਖਦੇ ਆ ਭਲਾ? ਕਦੀ ਸੋਚਣ ਦਾ ਯਤਨ ਕੀਤਾ? ਨਗਾਰਿਆਂ ਦੀ ਗੂੰਜ ਇਸ ਧਰਤੀ ਉੱਤੇ ਮਹੀਨਿਆਂ ਬੱਧੀ ਸਮਾਂ ਲਾ ਕੇ, ਮਣਾਂ ਮੂੰਹੀਂ ਧਾਤਾਂ ਪਾ ਪਾ ਕੇ, ਉਹਨਾਂ ਧਾਤਾਂ ਨੂੰ ਢਾਲ ਢਾਲ ਕੇ, ਕਮਾ ਕਮਾ ਕੇ ਰਣਜੀਤ ਨਗਾਰਾ ਮੜ੍ਹਿਆ ਜਾਂਦਾ ਤੇ ਰਣਜੀਤ ਨਗਾਰੇ ਤੇ ਚੋਟ ਵੱਜਦੀ ਹੈ। ਇਹ ਸਾਰੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਦਹਿਲ ਉੱਠਦੀਆਂ ਸਾਧ ਸੰਗਤ, ਤੇ ਇੱਕ ਸੁਨੇਹਾ ਜਾਂਦਾ ਕਿ ਖਾਲਸੇ ਦੀ ਆਜ਼ਾਦ ਹਸਤੀ ਦੀ ਹੱਦ ਇੱਥੋਂ ਸ਼ੁਰੂ ਹੋ ਜਾਂਦੀ ਹੈ। ਜਦੋਂ ਉੱਚੇ ਝੂਲਦੇ ਪਰਚਮ ਨਜ਼ਰ ਆਉਂਦੇ ਆ, ਤੇ ਸੁਨੇ ਪਰਚਮ ਹਮੇਸ਼ਾ ਸਲਤਨਤਾਂ ਦੇ ਝੁੱਲਦੇ ਆ, ਸ਼ਹਿਨਸ਼ਾਹੀਆਂ ਦੇ ਝੁੱਲਦੇ ਆ, ਗਵਾਰਾਂ, ਕੰਗਾਲਾਂ ਤੇ ਮੁਥਾਜਾਂ ਦੇ ਕਦੀ ਨਿਸ਼ਾਨ ਨਹੀਂ ਝੁੱਲਦੇ ਹੁੰਦੇ। ਮਹਾਰਾਜ ਨੇ ਨਿਸ਼ਾਨਾਂ ਰਾਹੀਂ, ਝੰਡਿਆਂ ਰਾਹੀਂ, ਬੁੰਗਿਆਂ ਰਾਹੀਂ ਤੇ ਨਗਾਰਿਆਂ ਰਾਹੀਂ ਸਾਡੀ ਸੋਚ ਦੇ ਅੰਦਰ ਆਜ਼ਾਦੀ ਪੈਦਾ ਕੀਤੀ ਹੈ। ਤੇ ਉਹ ਆਜ਼ਾਦੀ ਜਿਹੜੀ ਸੰਗਲਾਂ ਵਿੱਚ ਬੱਝ ਕੇ, ਜਿਹੜੀ ਸਲਾਖਾਂ 'ਚ ਕੈਦ ਗੁਰੂ ਦੇ ਲਾਲ, ਸਾਡੀ ਕੌਮ ਦੀ ਵਿਰਾਸਤ ਹੈ। ਆਪਾਂ ਮੋਰਿੰਡੇ ਦੀ ਧਰਤੀ ਕੋਤਵਾਲੀ ਸਾਹਿਬ, ਜਿਹੜੇ ਵੀਰ ਸਫਰੇ ਸ਼ਹਾਦਤ ਨਾਲ ਜੁੜੇ ਆ, ਉਸ ਸਫ਼ਰ ਦੇ ਨਾਲ ਨਾਲ ਚੱਲਦੇ ਅਸੀਂ ਇੱਕ ਰਾਤ ਉੱਥੇ ਜਦੋਂ ਕੱਟਦੇ ਆ ਤੇ ਉਹ ਸੀਖਾਂ ਸਾਨੂੰ ਸੁਨੇਹਾ ਦਿੰਦੀਆਂ, ਉਹ ਠੰਡਾ ਬੁਰਜ ਸਾਨੂੰ ਸੁਨੇਹਾ ਦਿੰਦਾ ਕਿ ਸਿੱਖ ਦੇ ਸਰੀਰ ਨੂੰ ਕੈਦ ਕੀਤਾ ਜਾ ਸਕਦਾ, ਜਿਹੜੀ ਸੋਚ ਦੇ ਅੰਦਰ ਹੋਲਾ ਮਹੱਲਾ ਵਰਤ ਰਿਹਾ ਉਸ ਸੋਚ ਨੂੰ ਕੋਈ ਕੈਦ ਨਹੀਂ ਕਰ ਸਕਦਾ। ਇਹ ਹੋਲਾ ਮਹੱਲਾ ਸਾਡੀ ਆਜ਼ਾਦ ਸੋਚ ਦਾ ਪ੍ਰਤੀਕ ਹੈ। ਗੁਰਮੁਖ ਪਿਆਰਿਓ, ਬਹੁਤ ਕੁਝ ਸਾਨੂੰ ਅੱਜ ਸਿਰ ਜੋੜ ਕੇ ਮੰਥਨ ਕਰਨ ਦੀ ਲੋੜ ਹੈ। ਬਹੁਤ ਕਮਾਲ ਦਾ ਰੰਗ ਚਾੜਿਆ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ। ਕੱਲੀ ਤਾਕਤ ਨਹੀਂ ਦਿੱਤੀ, ਤਾਕਤ ਦੇ ਨਾਲ ਇੱਕ ਮਾਨ ਮਰਿਆਦਾ ਦਿੱਤੀ, ਇੱਕ ਸੰਜਮ ਦਿੱਤਾ। ਸਾਡੇ ਸਿਰ ਦੇ ਉੱਤੇ ਮਹਾਰਾਜ ਨੇ ਕੁੰਡਾ ਰੱਖਿਆ। ਸਿੰਘ ਸਾਹਿਬ ਜੀ ਗੱਲ ਕਰ ਰਹੇ ਸਨ, ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਕਿ ਸਿੱਖ ਨੂੰ ਰਹਿਤ ਦੇ ਅੰਦਰ ਬੰਨਿਆ। ਠੀਕ ਹੈ, ਸਤਿਗੁਰੂ ਜੀ ਨੇ ਸ਼ਸਤਰ ਫੜਾਏ, ਸ਼ਸਤਰਾਂ ਦਾ ਅਭਿਆਸ ਕਰਵਾਇਆ ਮਹਾਰਾਜ ਨੇ, ਪਰ ਭਾਗਾਂ ਵਾਲਿਓ, ਸ਼ਸਤਰਾਂ ਦਾ ਅਭਿਆਸ ਕਰਦਿਆਂ ਕਰਦਿਆਂ ਸਿਰ ਤੇ ਰਹਿਤ ਦਾ ਕੁੰਡਾ ਇਸ ਤਰ੍ਹਾਂ ਹੈ ਜਿਵੇਂ ਬਲਵਾਨ ਹਾਥੀ ਦੇ ਸਿਰ ਦੇ ਉੱਤੇ ਮਹਾਵਤ ਦਾ ਹੱਥ ਹੈ। ਤੇ ਜਦੋਂ ਮਹਾਵਤ ਇਸ਼ਾਰਾ ਕਰਦਾ ਤੇ ਐਡਾ ਬਲੀ ਹਾਥੀ, ਤਾਕਤਵਰ ਹਾਥੀ ਆਪਣੇ ਮਹਾਵਤ ਦੇ ਇਸ਼ਾਰੇ ਦੇ ਉੱਤੇ ਤੁਰਨ ਲੱਗ ਪੈਂਦਾ। ਇਸੇ ਤਰ੍ਹਾਂ ਖਾਲਸਾ ਪੰਥ ਨੂੰ ਹਾਥੀ ਵਰਗੀ ਤਾਕਤ ਦਿੱਤੀ, ਮਤਲਬ ਮਹਾਬਲੀ ਬਣਾਇਆ ਸ਼ਸਤਰ ਦੇ ਕੇ, ਪਰ ਨਾਲ ਗੁਰੂ ਦਾ ਸਿਰ ਤੇ ਕੁੰਡਾ ਹੈ ਤਾਂ ਕਿ ਇਹ ਤਾਕਤ ਆਪ ਹੁਦਰੀ ਨਾ ਹੋਵੇ, ਇਹ ਤਾਕਤ ਆਪ ਮੁਹਾਰੀ ਨਾ ਹੋਵੇ। ਤੇ ਜਦੋਂ ਸਿੱਖ ਦੀ ਦਿੱਤੀ, ਗੁਰੂ ਦੀ ਦਿੱਤੀ ਹੋਈ ਰਹਿਤ ਸਿੱਖ ਦੇ ਸਿਰ ਦੇ ਉੱਤੇ ਕੁੰਡਾ ਬਣ ਕੇ ਵਰਤਦੀ ਹੈ, ਫਿਰ ਸਿੱਖ ਇਖਲਾਕ ਕਰਕੇ ਉੱਚਾ ਹੁੰਦਾ, ਸਿੱਖ ਕਿਰਦਾਰ ਕਰਕੇ ਉੱਚਾ ਹੁੰਦਾ। ਇਹ ਗੁਰੂ ਦੇ ਪਿਆਰੇ ਲਾਲ ਆਏ, ਇਹਨਾਂ ਦੇ ਚਿਹਰਿਆਂ ਦੇ ਵਿੱਚੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਝਲਕ ਪੈਂਦੀ। ਗੁਰਮੁਖੋ, ਸਾਹਿਬ ਨੇ ਮਾਣ ਦਿੱਤਾ ਸੀ ਸਾਨੂੰ ਸ਼ਸਤਰ ਦੇ ਕੇ, ਸਾਨੂੰ ਬਾਣਾ ਦੇ ਕੇ, ਸਾਨੂੰ ਅੰਮ੍ਰਿਤ ਦੀਆਂ ਘੁੱਟਾਂ ਪਿਆ ਕੇ, ਕਲਗੀਧਰ ਪਾਤਸ਼ਾਹ ਨੇ ਸਾਨੂੰ ਰਹਿਤ ਦੇ ਕੇ ਤੇ ਨਾਲ ਆਪਣਾ ਜਾਹੋ ਜਲਾਲ ਦੇ ਕੇ ਕਿਹਾ ਸੀ ਕਿ ਸਿੱਖੋ, ਜਿੰਨੀ ਦੇਰ ਰਹਿਤ ਦੇ ਪਾਬੰਦ ਹੋ, ਮੇਰਾ ਸਾਰਾ ਜਲਾਲ ਤੁਹਾਡੇ ਨੇਤਰਾਂ ਚੋਂ ਡਲਕਾਂ ਮਾਰੇਗਾ। ਇਹ ਦਸ਼ਮੇਸ਼ ਜੀ ਦੇ ਬਚਨ ਨੇ। ਹੁਣ ਕੋਈ ਦੁਨੀਆ ਦੀ ਤਾਕਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੇਜ ਪ੍ਰਤਾਪ ਦਾ ਅੰਤ ਪਾ ਸਕਦੀ ਹੈ ਜੀ? ਜਦੋਂ ਸਾਹਿਬ ਕਲਗੀਧਰ ਪਿਤਾ ਕਹਿੰਦੇ ਨੇ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਗੱਜ ਕੇ ਕਹਿਓ, ਤਬ ਲਗ ਤੇਜ ਦਿਓ ਮੈਂ ਸਾਰਾ। ਹੁਣ ਉਹ ਸਾਰਾ ਤੇਜ ਕਿੰਨਾ ਕੁ ਹੈ? ਕੋਈ ਦੁਨੀਆ ਦੀ ਤਾਕਤ ਅੰਤ ਪਾ ਸਕੇਗੀ? ਤੇ ਮਹਾਰਾਜ ਕਹਿੰਦੇ ਉਹ ਮੈਂ ਸਾਰਾ ਤੇਜ ਆਪਣੇ ਖਾਲਸੇ ਦੇ ਨੇਤਰਾਂ ਦੇ ਵਿੱਚ ਭਰ ਦਿਆਂਗਾ। ਜਦੋਂ ਖਾਲਸਾ ਜਾਹੋ ਜਲਾਲ ਦੇ ਵਿੱਚ ਵੈਰੀ ਦੀਆਂ ਅੱਖਾਂ 'ਚ ਅੱਖਾਂ ਪਾਏਗਾ ਤੇ ਦੁਸ਼ਮਣ ਨੂੰ ਅੱਖਾਂ ਵੇਖ ਕੇ ਕਾਂਬਾ ਛਿੜ ਜਾਏਗਾ। ਪਰ ਸ਼ਰਤ ਕੀ ਹੈ? ਸਿੱਖ ਰਹਿਤ ਦਾ ਪੱਕਾ ਹੋਵੇ। ਮਾਫ ਕਰਿਓ, ਅੱਜ ਰਹਿਤ ਤੋਂ ਪਛੜਦੇ ਤੁਰੇ ਜਾ ਰਹੇ ਹਾਂ। ਮਾਡਰਨ ਹੁੰਦੇ ਹੁੰਦੇ ਅਸੀਂ ਇੱਥੋਂ ਤੱਕ ਪਹੁੰਚ ਗਏ ਕਿ ਜਿਨ੍ਹਾਂ ਦੇ ਹੱਥਾਂ 'ਚ ਹਰ ਵੇਲੇ ਕਕਾਰ, ਜਿਨ੍ਹਾਂ ਦੇ ਤਨ ਦੀ ਸ਼ੋਭਾ ਬਣਨੀ ਸੀ, ਉਹਨਾਂ ਦੇ ਕਈ ਵਾਰੀ ਕੈਂਚੀਆਂ ਹੱਥਾਂ 'ਚ ਫੜ ਕੇ ਵੀ ਅਸੀਂ ਸੂਰਮੇ ਬਣਨਾ ਸ਼ੁਰੂ ਕਰ ਦਿੱਤੇ। ਨਹੀਂ ਭਾਈ, ਸਾਡੇ ਚਿਹਰਿਆਂ ਵਿੱਚੋਂ ਤੇ ਕਲਗੀਧਰ ਪਾਤਸ਼ਾਹ ਦੇ ਲਾਲਾਂ ਦਾ ਰੂਪ ਦਿਸਣਾ ਸੀ। ਉਹਨਾਂ ਨੇ ਕਿਹਾ ਸੀ ਕਿ ਜਦੋਂ ਇਹ ਸੱਜ ਕੇ ਆਉਣਗੇ, ਐ ਸੁੰਦਰ ਕੌਰ, ਐ ਸਾਹਿਬ ਕੌਰ, ਮੈਂ ਇਹਨਾਂ ਦੇ ਚਿਹਰਿਆਂ ਵਿੱਚੋਂ ਜੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਝਲਕ ਵੇਖਿਆ ਕਰਾਂਗਾ। ਤੇ ਗੁਰਸਿੱਖੋ, ਆਪਣੇ ਆਪ ਨੂੰ ਤਿਆਰ ਬਰ ਤਿਆਰ ਕਰਕੇ ਮਹਾਰਾਜ ਨੇ ਇਹੀ ਕਿਹਾ ਸੀ, ਜਿੱਦਣ ਮੰਨ ਲਓ ਕੋਈ ਵੀ ਸਿੱਖ ਤੇਰੇ ਤੋਂ ਇਲਾਵਾ ਨਹੀਂ ਨਜ਼ਰ ਆ ਰਿਹਾ, ਸ਼ਾਇਦ ਕਦੀ ਇੱਕ ਐਸਾ ਸਮਾਂ ਆਏ ਇਕੱਲੇ ਦੁਕੱਲੇ ਸਿੱਖ ਤੇ ਜਾਂ ਕੌਮੀ ਤੌਰ ਤੇ, ਤੇ ਮਤ ਸਮਝਣਾ ਕਿ ਮੈਂ ਇਕੱਲਾ ਹਾਂ। ਜਦੋਂ ਤੂੰ ਆਪਣੇ ਆਪ ਨੂੰ ਵੀ ਨਿਹਾਰੇਂਗਾ, ਤੈਨੂੰ ਆਪਣੇ ਵਿੱਚੋਂ ਗੁਰੂ ਗੋਬਿੰਦ ਸਿੰਘ ਨਜ਼ਰ ਆਉਣਗੇ। ਗੁਰਮੁਖੋ, ਇਹ ਸਵੈ ਮਾਣ ਦਾ ਪ੍ਰਤੀਕ ਹੈ। ਮਹਾਰਾਜ ਨੇ ਰੁਤਬਾ ਦਿੱਤਾ ਜਦੋਂ ਕਿਹਾ, ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਦੁਨੀਆ ਵਿੱਚ ਐਸਾ ਮਾਣ ਕਿਸੇ ਨੂੰ ਮਿਲਿਆ ਕਿ ਇਸ਼ਟ ਸਾਜਣ ਵਾਲਾ, ਨਿਵਾਜਣ ਵਾਲਾ ਆਪਣੇ ਸਿੱਖਾਂ ਅੱਗੇ ਸਿਰ ਝੁਕਾ ਕੇ ਕਹਿ ਰਿਹਾ ਹੋਵੇ, ਰਹਿਤ ਦੇ ਪਾਬੰਦ ਰਹਿਓ, ਤੁਸੀਂ ਹੁਕਮ ਕਰਿਓ ਤੇ ਗੋਬਿੰਦ ਸਿੰਘ ਨੌਕਰ ਬਣ ਕੇ ਹੁਕਮ ਮੰਨੇਗਾ। ਇਹ ਧਰਤੀ ਤੁਹਾਨੂੰ ਮਾਣ ਦੇ ਰਹੀ ਹੈ, ਕੇਸਗੜ੍ਹ ਸਾਹਿਬ ਦੀ ਧਰਤੀ। ਪਰ ਕੇਸਗੜ੍ਹ ਦਾ ਵਾਸਤਾ ਪਾ ਕੇ ਕਹਿੰਦਾ ਗੁਰਸਿੱਖੋ, ਜਿਹੜਾ ਰੰਗ ਗੁਰੂ ਗੋਬਿੰਦ ਸਿੰਘ ਜੀ ਨੇ ਚਾੜਿਆ ਸੀ ਨਾ, ਉਸ ਰੰਗ ਨੂੰ ਚਾੜਨ ਦਾ ਯਤਨ ਕਰੀਏ। ਰੰਗ ਲਾਗਾ ਅਤ ਲਾਲ ਦੇ ਪਿੱਛੇ ਲਿਖਿਆ। ਹੁਣ ਉਹ ਅਤ ਲਾਲ ਜਿਹਦੇ ਤੁਲ ਦੁਨੀਆ ਦਾ ਕੋਈ ਰੰਗ ਨਹੀਂ ਹੋ ਸਕਦਾ। ਭਾਗਾਂ ਵਾਲਿਓ, ਉਸ ਗੁਰੂ ਦੇ ਰੰਗ ਵਿੱਚ ਰੰਗੇ ਜਾਣ ਦਾ ਯਤਨ ਕਰੀਏ। ਅਸੀਂ ਫੇਰ ਅੱਜ ਨਕਲੀ ਰੰਗਾਂ ਦੀ ਖੇਡ ਖੇਡਣ ਲੱਗ ਪਏ। ਮਾਫੀ ਮੰਗ ਕੇ ਕਹਿੰਦਾ ਗੁਰੂ, ਜਿਹੜਾ ਰੰਗ ਗੁਰੂ ਨੇ ਚਾੜਿਆ ਸੀ ਨਾ, ਜਿਹੜਾ ਰੰਗ ਚਾੜ ਕੇ ਉਹਨੇ ਕਿਹਾ ਸੀ ਹੁਣ ਤੂੰ ਸੂਰਮਾ ਹੋ ਗਿਆ, ਤੈਨੂੰ ਹਰ ਰੰਗ ਚਾੜ ਦਿੱਤਾ, ਜਾਂ ਕਹੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ। ਹੁਣ ਹਰ ਰੰਗ ਤੋਂ ਬਿਨਾ, ਰੂਹਾਨੀ ਕਮਾਈ ਤੋਂ ਬਿਨਾ, ਆਤਮਿਕ ਤੇਜ਼ ਤਪ ਤੋਂ ਬਿਨਾ ਸਿੱਖ ਸਿੱਖ ਨਹੀਂ ਬਣ ਸਕਦਾ ਗੁਰਮੁਖੋ। ਉਹਨੂੰ ਰੰਗ ਉਹਦਾ ਡਲਕਾ ਨਹੀਂ ਮਾਰ ਸਕਦਾ। ਕਿੰਨੀ ਕੁ ਦੇਰ ਰਹਿ ਜਾਣਗੇ ਝੂਠੇ ਰੰਗ? ਸਾਹਿਬ ਨੇ ਐਸਾ ਰੰਗ ਚਾੜਿਆ। ਮਹਾਰਾਜ ਆਪਾਂ ਰੋਜ਼ ਬਚਨ ਪੜ੍ਹਦੇ, ਬਾਣੀ ਪੜ੍ਹਨ ਵਾਲੇ ਸਿੱਖ ਤੁਸੀਂ ਭਾਗਾਂ ਵਾਲੇ। ਕਾਇਆ ਰੰਗਣ ਜੇ ਥੀਐ ਪਿਆਰੇ ਪਾਈਐ ਨਾਉ ਮਜੀਠ। ਮਜੀਠੜਾ ਰੰਗ, ਨਕਲੀ ਰੰਗ ਨਹੀਂ, ਕੱਚਾ ਰੰਗ ਨਹੀਂ। ਇਹ ਕੈਮੀਕਲ ਨੇ, ਇਹ ਤੁਹਾਡੀਆਂ ਅੱਖਾਂ ਖਰਾਬ ਕਰ ਦੇਣਗੇ, ਤੁਹਾਡੀ ਸਕਿਨ ਖਰਾਬ ਕਰ ਦੇਣਗੇ, ਇਹ ਕਿਸੇ ਨਾ ਕਿਸੇ ਹਾਦਸੇ ਦਾ ਕਾਰਨ ਬਣ ਸਕਦੇ ਨੇ। ਮੈਂ ਗੁਰੂ ਦਾ ਵਾਸਤਾ ਪਾ ਕੇ ਕਹਿੰਦਾ, ਇਹ ਸਾਡਾ ਕਲਚਰ ਨਹੀਂ ਹੈ। ਮੈਂ ਕੌਮ ਦਾ ਚੌਕੀਦਾਰ ਹੋਣ ਦੇ ਨਾਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਆਓ ਇਸ ਕਾਇਆ ਨੂੰ ਬਣਾਈਏ ਮਟਕੀ ਤੇ ਰੰਗਣ ਵਾਲਾ ਹੋਵੇ ਗੁਰੂ ਗੋਬਿੰਦ ਸਿੰਘ ਮਹਾਰਾਜ। ਦੁਨੀਆ ਨੇ ਐਸਾ ਰੰਗ ਨਹੀਂ ਡਿੱਠਾ ਹੋਏਗਾ ਜਿਹੜਾ ਰੰਗ ਕੇਸਗੜ੍ਹ ਸਾਹਿਬ ਦੀ ਧਰਤੀ ਤੋਂ ਤੁਹਾਨੂੰ ਚੜ੍ਹੇਗਾ।